ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਜੋ ਮੈਂ ਪੁੱਤਰ ਦੀ ਪ੍ਰਾਪਤੀ ਵਾਸਤੇ ਸ਼ਬਦ ਦੀ ਵੀਡੀਓ ਬਣਾ ਕੇ ਪਾਇਆ ਸੀ, ਤਾਂ ਕਈ ਭੈਣਾਂ ਦੇ ਸਵਾਲ ਮੇਰੇ ਸਾਹਮਣੇ ਆਏ, ਤਾਂ ਉਹਨਾਂ ਨੇ ਕਿਹਾ ਵੀ ਸਾਨੂੰ ਰੋਗਾਂ ਵਾਸਤੇ, ਰੋਗ ਦੂਰ ਕਰਨ ਵਾਸਤੇ ਵੀ ਸ਼ਬਦ ਦਿਓ। ਤਾਂ ਪਹਿਲਾਂ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦੀ ਹਾਂ ਕਿ ਇਹ ਜੋ ਕਿਤਾਬ ਆ ਉਹ ਸੰਕਟ ਮੋਚਨ ਸ਼ਬਦ ਦੀ ਹੈ। ਮੈਂ ਇਹ ਹਰਿਮੰਦਰ ਸਾਹਿਬ ਤੋਂ ਲੈ ਕੇ ਆਈ ਸੀ। ਤਾਂ ਤੁਸੀਂ ਵੀ ਜਿਸ ਹਿਸਾਬ ਨਾਲ ਕਿਸੇ ਗੁਰੂ ਘਰ ਜਾਂਦੇ ਹੋ ਦਰਸ਼ਨ ਕਰਨ, ਤਾਂ ਉੱਥੇ ਕਿਤਾਬਾਂ ਪਈਆਂ ਹੁੰਦੀਆਂ, ਤਾਂ ਤੁਸੀਂ ਉਹਨਾਂ ਨੂੰ ਲੈ ਕੇ ਆ ਸਕਦੇ ਹੋ। ਅਤੇ ਇਹਦੀਆਂ ਰਹਿਤਾਂ ਵੀ ਨੇ, ਰਹਿਤਾਂ ਆਪਾਂ ਨੂੰ ਜ਼ਰੂਰ ਰੱਖਣੀਆਂ ਪੈਂਦੀਆਂ ਨੇ, ਤਾਂ ਹੀ ਆਪਣੀ ਜਿਹੜੀ ਆਪਣੀ ਸੇਵਾ ਮਹਾਰਾਜ ਦੇ ਅੱਗੇ ਉਹ ਤਾਂ ਹੀ ਪੂਰੀ ਹੁੰਦੀ ਆ। ਤਾਂ ਪਹਿਲਾਂ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦੀ ਹਾਂ ਕਿ ਇਹ ਪਾਠ ਕਰਨ ਦਾ ਤਰੀਕਾ ਸਭ ਤੋਂ ਪਹਿਲਾਂ ਕਿਹੜੀ ਵਿਧੀ ਆ। ਪਹਿਲਾਂ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪਵਿੱਤਰ ਜਗ੍ਹਾ 'ਤੇ ਆਸਣ ਵਿਛਾ ਕੇ ਇਕਾਂਤ ਵਿੱਚ ਬੈਠਣਾ ਗਾ। ਸ਼ਬਦ ਪੜ੍ਹਨ ਲੱਗਿਆਂ ਕੋਲ ਧੂਫ ਅਗਰਬੱਤੀ ਲਾਉਣੀ ਆਪਾਂ, ਕੋਲ ਆਪਾਂ ਪਾਣੀ ਦਾ ਗੜਵਾ ਜਲਦਾ ਰੱਖੋ, ਮਾਲਾ ਉੱਨ ਦੀ ਅਠੋਤਰੀ ਹੋਵੇ, ਮਾਲਾ ਤੁਸੀਂ ਕੋਈ ਵੀ ਲੈ ਸਕਦੇ ਹੋ। ਪਰ ਮੈਂ ਜਦੋਂ ਇਹ ਸ਼ਬਦ ਦਾ ਪਾਠ ਕੀਤਾ ਸੀ ਤਾਂ ਮੈਂ ਜੋਤ ਲਾਇਆ ਕਰਦੀ ਸੀ, ਧੂਫ ਜੋਤ ਦਾ ਮੈਂ ਪੂਰਾ ਧਿਆਨ ਰੱਖਦੀ ਸੀ ਕਿ ਜੋਤ ਉਨਾ ਚਿਰ ਨਾ ਵਧੇ ਜਿੰਨਾ ਚਿਰ ਮੇਰਾ 108 ਵਾਰ ਸ਼ਬਦ ਪੂਰਾ ਨਹੀਂ ਹੁੰਦਾ। ਅਤੇ ਮੈਂ ਆਪਣੇ ਹੱਥ ਵਿੱਚ ਮਾਲਾ ਵੀ ਮਣਕਿਆਂ ਵਾਲੀ ਲਈ ਸੀ, ਉਹ ਆਪਣੀ ਸ਼ਰਧਾ ਗੀ, ਠੀਕ ਆ। ਆਪਾਂ ਬਾਹਲੇ ਵਹਿਮਾਂ 'ਤੇ ਗੁਰਬਾਣੀ ਨੇ ਤਾਂ ਆਪਾਂ ਨੂੰ ਵਹਿਮਾਂ ਵਿੱਚੋਂ ਦੂਰ ਕੀਤਾ ਹੈ, ਵਹਿਮਾਂ ਵਿੱਚ ਨਾ ਪਓ। ਜੋ ਮਨ ਦੀ ਭਾਵਨਾ ਹੋਵੇ ਉਸੇ ਸ਼ਬਦ ਦਾ ਆਪਾਂ ਪਾਠ ਕਰਨਾ ਹੈ। ਮਨ ਦੀ ਭਾਵਨਾ ਪੂਰੀ ਹੋਵੇਗੀ, ਕਾਰਜ ਰਾਸ ਹੋਣਗੇ। ਜਿੰਨਾ ਚਿਰ ਸ਼ਬਦ ਦਾ ਪਾਠ ਕਰਨਾ ਹੈ ਵਿਸ਼ੇ ਵਿਕਾਰਾਂ ਵੱਲ ਧਿਆਨ ਨਹੀਂ ਕਰਨਾ, ਜਿਵੇਂ ਆਪਾਂ ਮਾਸ, ਸ਼ਰਾਬ, ਨਸ਼ੇ ਵਾਲੀਆਂ ਚੀਜ਼ਾਂ ਨਹੀਂ ਵਰਤਣੀਆਂ। ਰੋਜ਼ ਸ਼ਬਦ ਪੜ੍ਹ ਕੇ ਪਿੱਛੋਂ ਅਰਦਾਸ ਕਰਨੀ ਹੈ, ਜੋ ਵੀ ਆਪਾਂ ਪਰਮਾਤਮਾ ਅੱਗੇ ਆਪਣੀ ਅਰਦਾਸ ਕਰਨੀ ਆ ਉਹ ਸ਼ਬਦ ਪੜ੍ਹ ਕੇ ਆਪਾਂ ਅਰਦਾਸ ਵਾਹਿਗੁਰੂ ਅੱਗੇ ਪੂਰੀ ਕਰਨੀ ਆ। ਤਾਂ ਉਹ ਆਪਣੀ ਮੈਨੂੰ ਪੂਰੀ ਉਮੀਦ ਆ ਕਿ ਹਰੇਕ ਦੀ ਇਹ ਚਾਹਨਾ ਜ਼ਰੂਰ ਪੂਰੀ ਹੋਵੇਗੀ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਜੋ ਜਲ ਆਪਾਂ ਕੋਲ ਰੱਖਦੇ ਆਂਗੇ ਗੜਬੀ ਭਰ ਕੇ, ਚਾਹੇ ਕੋਈ ਵੀ ਜੱਗ ਭਰ ਕੇ ਰੱਖਦੇ ਹਾਂ, ਚਾਹੇ ਤਾਂ ਮਤਲਬ ਕਿ ਜੋ ਆਪਾਂ ਭਾਂਡੇ ਵਿੱਚ ਸਾਰਾ ਦਿਨ ਪਾਣੀ ਦਾ ਸੇਵਨ ਕਰਦੇ ਹਾਂ, ਚਾਹੇ ਤਾਂ ਉਹਦੇ ਵਿੱਚ ਮਿਲਾ ਲਓ, ਨਹੀਂ ਜਿਹਦੇ ਵਾਸਤੇ ਆਪਾਂ ਪਾਠ ਕਰਦੇ ਹਾਂ ਉਹਨੂੰ ਵੀ ਵਿੱਚੋਂ ਦੋ, ਉਹਦੇ ਵਿੱਚ ਹੋਰ ਜਲ ਮਿਲਾ ਕੇ ਆਪਾਂ ਘਰ ਵਿੱਚ ਛਿੱਟਾ ਵੀ ਦੇ ਸਕਦੇ ਹਾਂ ਅਤੇ ਆਪ ਵੀ ਪੀ ਸਕਦੇ ਹਾਂ, ਬੱਚਿਆਂ ਨੂੰ ਵੀ ਪਿਲਾ ਸਕਦੇ ਹਾਂ। ਨਿਸ਼ਚੇ ਨਾਲ ਸੁਰਤੀ ਗੁਰੂ ਵਿੱਚ ਜੋੜ ਕੇ ਸ਼ਬਦ ਪੜ੍ਹਨਾ ਹੈ, ਹਰ ਕਾਰਜ ਰਾਸ ਹੋਵੇਗਾ, ਮਨੋਕਾਮਨਾਵਾਂ ਪੂਰੀਆਂ ਹੋਣਗੀਆਂ, ਸਤਿਗੁਰ ਮਿਹਰ ਹੋਵੇਗਾ, ਸਤਿਗੁਰ ਮਿਹਰਬਾਨ ਹੋਵੇਗਾ ਅਤੇ ਮਿਹਰ ਕਰੇਗਾ। ਅੱਜ ਮੈਨੂੰ ਕਿਸੇ ਭੈਣ ਦਾ ਮੈਸੇਜ ਆਇਆ ਸੀ, ਉਹਨਾਂ ਨੇ ਮੈਨੂੰ ਇਹੀ ਕਿਹਾ ਸੀ ਕਿ ਤੁਸੀਂ ਰੋਗਾਂ ਵਾਸਤੇ ਦੂਰ ਕਰਨ ਲਈ ਪਾਠ ਮੈਨੂੰ ਜ਼ਰੂਰ ਦੱਸੋ। ਤਾਂ ਮੈਂ ਤੁਹਾਨੂੰ ਇਹੀ ਕਹਿੰਦੀ ਹਾਂ ਕਿ ਰੋਗਾਂ ਵਾਸਤੇ ਜਿਹੜਾ ਦੂਰ ਪਾਠ ਕਰਨ ਵਾਸਤੇ ਆ, ਤਾਂ ਉਹ ਮੈਂ ਤੁਹਾਡੇ ਸਾਹਮਣੇ ਪੜ੍ਹਨ ਜਾਂਦੀ ਹਾਂ।
ਮਾਝ ਮਹੱਲਾ ਪੰਜਵਾਂ। ਐਥੈ ਤੂੰ ਹੈ ਆਗੇ ਆਪੇ, ਜੀ ਜੰਤਰ ਸਭ ਤੇਰੇ ਥਾਪੇ। ਤੁਧ ਬਿਨ ਅਵਰ ਨ ਕੋਈ ਕਰਤੇ, ਮੈਂ ਧਰ ਓਟ ਤੁਮਾਰੀ ਜੀਉ। ਰਸਨਾ ਜਪ ਜਪ ਜੀਵੈ ਸੁਆਮੀ, ਪਾਰਬ੍ਰਹਮ ਪ੍ਰਭ ਅੰਤਰਜਾਮੀ। ਜਿਨ ਸੇਵਿਆ ਤਿਨ ਹੀ ਸੁਖ ਪਾਇਆ, ਸੋ ਜਨਮ ਨਾ ਜੂਐ ਹਾਰੀ ਜੀਉ। ਨਾਮ ਅਫਕਦ ਜਿਨ ਜਨ ਤੇਰਾ ਪਾਇਆ, ਜਨਮ ਜਨਮ ਕਾ ਰੋਗ ਗਵਾਇਆ। ਹਰ ਕੀਰਤਨ ਗਾਵੋ ਦਿਨ ਰਾਤੀ, ਸਫਲ ਏਹ ਕਾਰੀ ਜੀਉ। ਦ੍ਰਿਸ਼ਟ ਧਰ ਆਪਣਾ ਦਾਸ ਸਵਾਰਿਆ, ਘਟ ਘਟ ਅੰਤਰ ਪਾਰਬ੍ਰਹਮ ਨਮਸਕਾਰਿਆ। ਇਕਸ ਬਿਨ ਹੋਰ ਦੂਜਾ ਨਾਹੀ, ਬਾਬਾ ਨਾਨਕ ਇਹ ਮਤ ਸਾਰੀ ਜੀਉ। ਇਕਸ ਬਿਨ ਹੋਰ ਦੂਜਾ ਨਾਹੀ, ਬਾਬਾ ਨਾਨਕ ਇਹ ਮਤ ਸਾਰੀ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਪੂਰੀ ਉਮੀਦ ਆ ਕਿ ਤੁਸੀਂ ਇਹ ਸ਼ਬਦ ਨੂੰ ਪੂਰੇ ਪ੍ਰੇਮ ਤੇ ਭਾਵਨਾ ਨਾਲ ਪੜ੍ਹੋਗੇ, ਕਿਉਂਕਿ ਮੇਰੀਆਂ ਇਹ ਸ਼ਬਦ ਪੜ੍ਹ ਪੜ੍ਹ ਕੇ ਹਰੇਕ ਮਨੋਕਾਮਨਾ ਪੂਰੀਆਂ ਹੋਈਆਂ ਨੇ। ਤੇ ਜਿਹੜੀਆਂ ਭੈਣਾਂ ਨੂੰ ਬਹੁਤ ਸਾਰੇ ਰੋਗ ਚਿੰਬੜ ਰਿਹਾ, ਕੋਈ ਦਵਾਈ ਨਹੀਂ ਲੱਗ ਰਹੀ, ਤਾਂ ਉਹ ਇਹ ਸ਼ਬਦ ਨੂੰ ਜ਼ਰੂਰ ਸਵੇਰੇ ਉੱਠ ਕੇ ਵਾਹਿਗੁਰੂ ਦੀ ਹਜ਼ੂਰੀ ਦੇ ਵਿੱਚ ਇਸ਼ਨਾਨ ਕਰਕੇ, ਜੇ ਤੁਸੀਂ ਬਾਹਲੇ ਵਹਿਮਾਂ ਵਿੱਚੋਂ ਨਿਕਲ ਕੇ ਆਪਦੇ ਕੋਲੇ ਇਕੱਲੀ ਪਾਣੀ ਵਾਲੀ ਗੜਵੀ ਰੱਖ ਕੇ ਤੇ ਜੋਤ ਜਗਾ ਕੇ ਵੀ ਇਹ ਪਾਠ 108 ਵਾਰੀ ਕਰ ਸਕਦੀ ਹੋ। ਤਾਂ ਜਿਹੜਾ ਤੁਸੀਂ ਕੋਲ ਜਲ ਰੱਖੋਗੀਆਂ, ਉਹ ਤਾਂ ਤੁਹਾਨੂੰ ਪਤਾ ਹੀ ਹੈ, ਉਹ ਤਾਂ ਅੰਮ੍ਰਿਤ ਬਣ ਚੁੱਕਿਆ ਹੋਵੇਗਾ ਤੇ ਉਹਨੂੰ ਤੁਸੀਂ ਜ਼ਰੂਰ ਪੀਓ। ਤੇ ਮੈਂ ਤੁਹਾਡੇ ਅੱਗੇ ਇੱਕ ਇਹ ਗੱਲ ਵੀ ਕਰਨਾ ਚਾਹੁੰਦੀ ਹਾਂ ਕਿ ਮੈਂ ਆਪਣੇ ਪਤੀ ਵਾਸਤੇ ਵੀ ਇਹ ਪਾਠ ਕੀਤਾ ਸੀ, ਉਹਨਾਂ ਦੀ ਨੌਕਰੀ ਵਾਸਤੇ ਮੈਂ ਪਾਠ ਕੀਤਾ ਸੀ। 40 ਦਿਨ ਤਾਂ ਹਜੇ ਵਾਹਿਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਕਹਿ ਰਹੀ ਹਾਂ, ਪੂਰੇ ਵੀ ਨਹੀਂ ਹੋਏ ਸੀ ਕਿ ਉਹਨੂੰ ਪਹਿਲਾਂ ਹੀ ਨੌਕਰੀ ਮਿਲ ਗਈ ਸੀ। ਸਾਨੂੰ 15 ਸਾਲ ਹੋ ਗਏ ਸੀ ਇਸ ਕੰਮ ਲਈ ਧੱਕੇ ਖਾਂਦਿਆਂ ਨੂੰ, ਸਾਨੂੰ ਕਿਤੋਂ ਵੀ ਕੋਈ ਵੀ ਸੁੱਖ ਦਾ ਮੈਸੇਜ ਨਹੀਂ ਆਉਂਦਾ ਸੀ। ਪਰ ਜਿਸ ਟਾਈਮ ਮੈਂ ਗੁਰੂ ਦੇ ਬਾਣੀ ਦੇ ਲੜ ਲੱਗੀ ਹਾਂ, ਤਾਂ ਉਸ ਟਾਈਮ ਵਾਹਿਗੁਰੂ ਨੇ ਮੈਨੂੰ ਇੰਨਾ ਬਖਸ਼ਿਆ ਕਿ ਸ਼ਾਇਦ ਅਸੀਂ ਸਾਂਭ ਸਾਂਭ ਕੇ ਥੱਕ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।